ਪੁੱਤ, ਇਹ ਵੀ ਕੋਈ ਪੁੱਛਣ ਵਾਲੀ ਗੱਲ ਸੀ? ਤੂੰ ਨਾਲ ਲੈ ਆਉਣਾ ਸੀ ਸਗੋਂ ਉਹਨੂੰ।
ਮੰਮੀ, ਪੁੱਛਣਾ ਤੇ ਬਣਦਾ ਵਾ, ਤੁਹਾਨੂੰ ਵੀ ਪਤਾ ਵਾ ਕਿ ਉਹਦਾ ਸੁਭਾਅ ਕਿਦਾਂ ਦਾ ਵਾ। ਐਵੇਂ ਮੰਮੀ ਨੂੰ ਕੱਲ ਨੂੰ ਗੱਲਾਂ ਕਰੂਗੀ। ਸਿਆਣੀ ਬਿਆਣੀ ਮੰਮੀ ਹੈਗੀ ਆ, ਤੇ ਜੇ ਇਹਨੇ ਗੱਲਾਂ ਕਰਨੀਆਂ ਵਾ, ਫਿਰ ਇੱਥੇ ਲਿਆਉਣ ਦਾ ਕੀ ਫਾਇਦਾ ਵਾ?
ਹਾਏ ਨੀ, ਅਜੇ ਵੀ ਝੂਠ ਬੋਲੀ ਜਾਂਦੀ ਨੀ। ਸਾਰੀ ਤੇ ਪੈਲੀ ਆਪਣੇ ਨਾਲ ਵਾਲੀ ਆ, ਹੁਣ ਕੀ ਰਹਿ ਗਿਆ ਲਵਾਉਣ ਵਾਲਾ? ਬਸ ਆ ਘਰ ਹੀ ਰਹਿ ਗਿਆ ਵਾ, ਇਹ ਵੀ ਲਵਾ ਲਓ ਆਪਣੇ ਨਾਲ।
ਉਹ ਭਾਬੀ, ਐਵੇਂ ਝੂਠ ਮਾਰੀ ਜਾ। ਦੱਸ ਸੰਦੀਪ।
ਤੇ ਜਿਹੜੀ ਗੱਲ ਸੱਚ ਹੈਗੀ ਆ, ਦੱਸੋ ਉਹਨਾਂ ਨੂੰ।
ਜਾਂ ਫਿਰ ਲਵਾਈਏ, ਸੁਣ ਲਿਆ ਵਾ ਤੇ।
ਆ ਜਿਹੜਾ ਤੁਸੀਂ ਕਹਿਣ ਡੇ ਨਾ ਮੈਨੂੰ ਘਰ ਚੋਂ ਕੱਢਣਾ ਵਾ, ਇਹ ਭੁੱਲ ਜੋ। ਆ ਤੁਸੀਂ ਹੁਣ ਘਰ ਚੋਂ ਨਿਕਲੇ ਨਿਕਲੇ ਜੇ, ਅਗਲੀ ਆਪਣੀ ਮਾਂ ਨੂੰ ਲਿਆਉਣ ਲੱਗੀ ਆ ਇੱਥੇ।
ਇੱਕ ਕੋਠੀ ਬਚੀ ਆ, ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਤੁਸੀਂ ਮੇਰਾ ਘਰ ਬਚਾ ਦਿਓ ਹੁਣ। ਹੁਣ ਪੈਲੀ ਤੇ ਜਿਹੜੀ ਗਈ ਆ ਨਾ ਗਈ ਆ, ਬਸ ਇਹ ਆ ਕਿ ਮੈਨੂੰ ਇਹ ਘਰ ਚੋਂ ਨਾ ਕੱਢਣ ਹੁਣ।
ਦਲਜਿੰਦਰ, ਏਦਾਂ ਨਾ ਕਰ ਤੂੰ। ਕੋਠੀ ਵੀ ਦਵਾਉਂਗੀ ਤੇ ਜਿਹੜਾ ਪੈਲੀ ਦਾ ਹਿੱਸਾ ਬਣਦਾ ਨਾ, ਉਹ ਵੀ ਤੈਨੂੰ ਦਵਾਵਾਂਗੇ।